ਵੀ ਆ ਜਿਹੜੇ ਦੁੱਕੀ ਦੇ ਚੈਨਲ ਸੀਗੇ ਉਹ ਰੀਨਾ ਰਾਏ ਨੂੰ ਲੈ ਕੇ ਆਏ ਆ। ਭਾਈ ਇਹ ਦੁੱਕੀ ਦੇ ਚੈਨਲ ਕਿਉਂਕਿ ਗੁਰਮਤਿ ਤੇ ਚੱਲਦੇ ਆ। ਅਸੀਂ ਪਹਿਲਾਂ ਵੀ ਸ਼ੁਰੂ 'ਚ ਪ੍ਰੋਗਰਾਮ ਕਿਹਾ ਸੀ, ਕਿਸੇ ਨੂੰ ਡਿਫਰੈਂਟ ਐਨਕ ਨਾਲ ਨਹੀਂ ਦੇਖਦੇ। ਅਸੀਂ ਉਹਨੂੰ ਉਹਦੇ 'ਚੋਂ ਬੇਟੀ ਦੇਖੀ ਸੀ ਇੱਕ, ਵੀ ਜਿਹੜੀ ਵਿਚਾਰੀ ਉਸ ਟਾਈਮ ਨਾਲ ਬੈਠੀ ਸੀਗੀ ਤੇ ਉਹ ਦਿਲੋਂ ਪਿਆਰ ਕਰਦੀ ਆ। ਜਿਨ੍ਹਾਂ ਨੇ ਪ੍ਰੋਗਰਾਮ ਦੇਖਿਆ ਹੋਣਾ ਉਹਨਾਂ ਨੂੰ ਇਹ ਵੀ ਚੇਤਾ ਹੋਣਾ, ਉਹਨੇ ਪਿੱਛੇ ਦੀਪ ਸਿੱਧੂ ਦੀ ਫੋਟੋ ਰੱਖੀ ਸੀ। ਸਾਨੂੰ ਪੁੱਛ ਕੇ ਵੀ ਮੈਂ ਰੱਖ ਸਕਦੀ? ਅਸੀਂ ਕਿਹਾ ਕੋਈ ਪ੍ਰੋਬਲਮ ਨਹੀਂ, ਰੱਖੋ। ਸਾਨੂੰ ਦੀਪ ਸਿੱਧੂ ਨਾਲ ਕੋਈ ਪ੍ਰੋਬਲਮ ਨਹੀਂ ਸੀ। ਮੈਂ ਕਈ ਵਾਰੀ ਇਸ ਚੈਨਲ ਤੇ ਕਹਿ ਚੁੱਕਾ, ਮੇਰੀ ਤਿੰਨ ਚਾਰ ਵਾਰੀ ਉਹਦੇ ਨਾਲ ਫੋਨ ਤੇ ਗੱਲ ਹੋਈ ਆ। ਸੈਮੀਨਾਰ ਦੇ ਉੱਤੇ ਉਹਨੇ ਮੈਨੂੰ ਇਨਵਾਈਟ ਕੀਤਾ ਸੀਗਾ, ਰਵੀ ਸਿੰਘ ਸੀ ਨਾਲ, ਤੇ ਕਿਸੇ ਕਾਰਨ ਕਰਕੇ ਮੈਂ ਨਹੀਂ ਅਟੈਂਡ ਕਰ ਸਕਿਆ। ਸਾਨੂੰ ਕੋਈ ਪ੍ਰੋਬਲਮ ਨਹੀਂ ਸੀ, ਪਰ ਉੱਥੇ ਸਿਰਫ ਇੱਕੋ ਹੀ ਪ੍ਰੋਬਲਮ ਸੀ ਸਾਨੂੰ ਵੀ ਜਿਹੜਾ ਕਿਸਾਨੀ ਮੁੱਦਾ ਉਹਨੂੰ ਕਿਸਾਨੀ ਮੁੱਦਾ ਰਹਿਣ ਦਿਓ, ਹੋਰ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਸੀ। ਤੁਸੀਂ ਉਹਨੂੰ ਸ਼ਹੀਦ ਬਣਾਉਣਾ, ਤੁਸੀਂ ਜੋ ਬਣਾਉਣਾ ਬਣਾਓ, ਸਾਨੂੰ ਉਹਦੇ ਨਾਲ ਵੀ ਕੋਈ ਪ੍ਰੋਬਲਮ ਨਹੀਂ ਆ। ਪਰ ਉਹਦੇ ਉਹਨੂੰ ਸ਼ਹੀਦ ਬਣਾਉਂਦੇ ਬਣਾਉਂਦੇ ਉਹਦਾ ਜਿਹੜਾ ਲਵ ਸੀਗਾ, ਉਹਦਾ ਪਿਆਰ ਸੀਗਾ, ਉਹਨੂੰ ਤੁਸੀਂ ਉਹਦਾ ਕਾਤਲ ਸ਼ੋਅ ਕਰਨ ਦੀ ਕੋਸ਼ਿਸ਼ ਕਰੋ, ਉੱਥੇ ਸਾਨੂੰ ਪ੍ਰੋਬਲਮ ਆ, ਉੱਥੇ ਪ੍ਰੋਬਲਮ ਆ। ਉਹ ਇੱਕ ਇਨੋਸੈਂਟ ਬੱਚੀ ਆ, ਉਹਦੀ ਇਹ ਨਹੀਂ ਤੁਹਾਨੂੰ, ਕਿਉਂਕਿ ਤੁਹਾਡੀ ਸੋਚ ਇੰਨੀ ਗਿਰ ਚੁੱਕੀ ਆ ਤੁਹਾਡੇ ਲੋਕਾਂ ਦੀ। ਇਹ ਜਿਹਦੀ ਤੁਸੀਂ ਗੱਲ ਕਰ ਰਹੇ ਨਾ, ਇਹ ਦੂਜਿਆਂ ਨੂੰ ਤਾਂ ਸਵਾਲ ਕਰਦਾ, ਜੇ ਇਹਨੂੰ ਕੋਈ ਸਵਾਲ ਕਰੇ ਭਾਈ ਟਾਡਾ ਲੱਗਾ ਬੰਦਾ ਅਮਰੀਕਾ ਕਿੱਦਾਂ ਪਹੁੰਚ ਗਿਆ?
ਬਿਲਕੁਲ।
ਜਿੱਥੇ ਟਾਡਾ ਲੱਗੀ ਹੋਵੇ ਇੰਡੀਆ ਦੇ ਵਿੱਚ, ਦੂਜਿਆਂ ਨੂੰ ਕਹੀਏ ਨੇ ਸਰਕਾਰੀ ਆ, ਇਹ ਸਰਕਾਰੀ ਆ। ਜਿਹਨਾਂ ਨੂੰ ਤੁਸੀਂ ਸਰਕਾਰੀ ਕਹਿੰਦੇ ਆ, ਉਹ ਤਾਂ ਬੜੇ ਚਿਰ ਦੇ ਵੀਜ਼ੇ ਲਵਾ ਲਵਾ ਕੇ ਇੱਥੇ ਆਏ ਹੋਏ ਆ। ਉਹਨਾਂ ਦਾ ਤੁਸੀਂ ਕਿਹੜੇ ਹਿਸਾਬ ਨਾਲ ਸਰਕਾਰੀ ਕਹਿ ਦੋਗੇ? ਉਹਨੂੰ ਪਤਾ ਹੀ ਨਹੀਂ ਵੀ ਕਿਹੜੀ ਸਰਕਾਰ ਕਿੱਥੇ ਕੀ ਚੱਕਰ ਆ। ਤੁਸੀਂ ਜੇਲ੍ਹ ਦੇ ਵਿੱਚੋਂ ਸਿੱਧੇ ਅਮਰੀਕਾ 'ਚ ਪ੍ਰਗਟ ਹੁੰਨੇ ਆ, ਤੁਹਾਨੂੰ ਕੋਈ ਸਵਾਲ ਨਹੀਂ ਕਰ ਸਕਦਾ। ਤੁਸੀਂ ਵਿਆਹ ਕਰਾਉਣ ਵਾਸਤੇ ਦਾੜੀਆਂ ਕਾਲੀਆਂ ਕਰਦੇ ਆ ਵੀ ਇੱਕ ਹੋਰ ਵਿਆਹ ਕਰਾਉਣਾ, ਇੱਕ ਹੋਰ ਵਿਆਹ ਕਰਾਉਣਾ, ਪੱਕੇ ਹੋਣ ਲਈ ਦਾੜੀਆਂ ਕਾਲੀਆਂ ਕਰ ਕਰ ਰੱਖਦੇ ਆ। ਕਿੱਧਰ ਦੀ ਗੁਰਮਤ ਆ? ਤੁਸੀਂ ਕਹਿਣਾ ਗੁਰਮਤ ਦਾ ਅੱਖਰ ਨਹੀਂ ਪੜਿਆ। ਭਾਈ ਬੋਲਣ ਤੇ ਆ ਜੀ ਅਸੀਂ ਬਹੁਤ ਕੁਝ ਬੋਲ ਸਕਦੇ ਆ। ਅਸੀਂ ਤੁਹਾਡੇ ਵਰਗਿਆਂ ਨੂੰ ਇਗਨੋਰ ਕਰਦੇ ਆ ਵੀ ਤੁਹਾਡੀ ਕੋਈ ਔਕਾਤ ਹੀ ਨਹੀਂ ਆ ਸਾਡੇ ਬਰਾਬਰ ਗੱਲ ਕਰਨ ਦੀ। ਤੁਸੀਂ ਸਾਨੂੰ ਦੁੱਕੀ ਦੇ ਚੈਨਲ ਕਹਿੰਦੇ, ਤੁਹਾਡਾ ਰੋਜ਼ ਬਦਲ ਜਾਂਦਾ ਚੈਨਲ ਦਾ ਨਾਂ। ਆ ਵੀਹ ਕੁ ਚੈਨਲਾਂ ਦੇ ਨਾਂ ਬਦਲ ਚੁੱਕੇ ਆ ਤੁਸੀਂ। ਭਾਈ ਸ਼ਰਮ ਕਰ ਲਿਆ ਕਰੋ, ਕੁਝ ਗੱਲ ਕਰਨ ਲੱਗਿਆ ਐਕਸ਼ਨ ਦਾ ਰਿਐਕਸ਼ਨ ਸੋਚ ਲਿਆ ਕਰੋ ਵੀ ਜੇ ਤੁਹਾਡੇ ਪੋਤਰੇ ਖੋਲਣੇ ਸ਼ੁਰੂ ਕਰਤੇ ਨਾ ਤੇ ਤੁਹਾਨੂੰ ਭੱਜਣ ਨੂੰ ਥਾਂ ਨਹੀਂ ਲੱਭਣਾ। ਤੁਸੀਂ ਤਾਂ ਜੋ ਕੁਝ ਸਾਡੇ ਬਾਰੇ ਬੋਲਣਾ ਬੋਲਤਾ, ਕਿ ਸਾਡੇ ਬਾਰੇ ਹੋਰ ਕੀ ਬੋਲ ਲੂੰਗੇ? ਦਾੜੀ ਬੰਨੀ ਆ ਇਹ ਕਹਿ ਦੂੰਗੇ, ਸਟੋਰ ਆ ਮੇਰਾ ਇਹ ਕਹਿ ਦੂੰਗੇ। ਉਹ ਸਾਰਾ ਕੁਝ ਹੋ ਚੁੱਕਾ ਆ, ਉਹ ਸਭ ਕੁਝ ਬੋਲ ਚੁੱਕੇ ਆ।
ਅਸੀਂ ਤਾਂ ਖੁੱਲੀ ਕਿਤਾਬ ਆ ਲੋਕਾਂ ਲਈ।
ਅਸੀਂ ਖੁੱਲੀ ਕਿਤਾਬ ਆ। ਜੇ ਗੁਰੂ ਸਾਹਿਬ ਕਹਿੰਦੇ ਨਾ ਸੱਚੋਂ ਉਰੇ ਸਭ ਕੋ ਉੱਪਰ ਸੱਚ ਆਚਾਰ, ਆਚਰਣ ਨੂੰ ਗੁਰੂ ਸਾਹਿਬ ਨੇ ਸਭ ਤੋਂ ਉੱਪਰ ਰੱਖਿਆ ਸੀ। ਤੁਹਾਡੀ ਪ੍ਰੋਬਲਮ ਹੈ, ਤੁਹਾਡਾ ਆਚਰਣ ਇੰਨਾ ਗਿਰ ਚੁੱਕਾ ਆ ਨਾ ਵੀ ਜੋ ਸ਼ੀਸ਼ੇ 'ਚੋਂ ਦੇਖਦੇ ਹੋਣੇ ਤੁਹਾਨੂੰ ਖੁਦ ਸ਼ਰਮ ਆਉਂਦੀ ਹੋਣੀ ਆ, ਪਰ ਉਹਨੂੰ ਲੁਕਾਉਣ ਵਾਸਤੇ ਹੁਣ ਸੋਸ਼ਲ ਮੀਡੀਆ ਤੇ ਹੋਰਾਂ ਥਾਵਾਂ ਉੱਤੇ ਝੂਠ ਬੋਲਦੇ ਆ।
ਮਖੌਟਾ ਇੱਕ ਨਹੀਂ ਪਾਇਆ ਹੋਇਆ ਤੁਸੀਂ, ਕਈ ਮਖੌਟੇ ਪਾਏ ਹੋਏ ਆ। ਤੁਹਾਡਾ ਆਪਣਾ ਚਿਹਰਾ ਕਿਤੇ ਪਿੱਛੇ ਗਵਾਚ ਚੁੱਕਾ, ਤੁਹਾਨੂੰ ਪਤਾ ਹੀ ਨਹੀਂ ਵੀ ਉਹ ਚਿਹਰਾ ਹੈ ਕਿਹੜਾ ਸੀ। ਭਾਈ ਗੁਰਬਾਣੀ ਪੜ੍ਹ ਲਓ, ਗੁਰਬਾਣੀ ਨਾਲ ਜੁੜ ਜਾਓ, ਤੁਹਾਡਾ ਚਿਹਰਾ ਪ੍ਰਗਟ ਹੋ ਜਾਊਗਾ, ਸਾਰੀ ਦੁਨੀਆ ਤੁਹਾਡੇ ਨਾਲ ਚੱਲੂਗੀ। ਜੇ ਤੁਹਾਨੂੰ ਵਾਕਈ ਪਿਆਰ ਆ ਨਾ ਸਿੱਖੀ ਨਾਲ, ਖਾਲਿਸਤਾਨ ਨਾਲ। ਹੁਣ ਅੱਜ ਕੋਈ ਵੀ ਮੀਡੀਆ, ਇੰਡੀਆ ਦੀ ਕੋਈ ਵੀ ਅਖਬਾਰ ਖੋਲ੍ਹ ਲਓ ਜਾਂ ਗੂਗਲ ਤੇ ਜਾ ਕੇ ਸਰਚ ਕਰ ਲਓ Harnek Singh attack,
Unknown caller.
Harnek Singh attack ਇਦਾਂ ਪਾ ਲਿਓ, ਤੇ ਉੱਥੇ ਉੱਤੇ ਟਾਈਟਲ ਪਤਾ ਕਿਹੜਾ ਹੋਣਾ? ਥ੍ਰੀ ਖਾਲਿਸਤਾਨੀ ਵੈਂਟ ਟੂ ਜੇਲ। ਉੱਥੇ ਖਾਲਿਸਤਾਨੀ ਹੀ ਲਿਖਿਆ ਹਰੇਕ ਮੀਡੀਆ ਨੇ। ਉਹ ਵੀ ਖਾਲਿਸਤਾਨੀ ਕਹਾਉਂਦੇ ਸੀ ਆਪਣੇ ਆਪ ਨੂੰ, ਜਿਨ੍ਹਾਂ ਨੇ ਹਰਨੇਕ ਦੇ ਉੱਤੇ ਹਮਲਾ ਕੀਤਾ ਸੀ। ਤੇ ਕੀ ਮੈਸੇਜ ਦੁਨੀਆ ਨੂੰ ਦੇ ਰਹੇ ਵੀ ਖਾਲਿਸਤਾਨੀ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੇ ਉੱਤੇ ਅਟੈਕ ਕਰੇ, ਦੂਜਿਆਂ ਨੂੰ ਕਿੱਥੇ ਬਖਸ਼ੂਗੇ ਉਹ?